ਹਾਂਜੀ ਕਿਸਾਨ ਭਰਾਵੋ, ਜਿਹੜੇ ਕਿਸਾਨ ਮੇਲੇ ਆ ਉਹ ਆਪ ਸਭ ਨੂੰ ਪਤਾ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੇ ਆ। ਤੇ ਜਿਹੜਾ ਆਪਾਂ ਕਹਿ ਦਈਏ ਕਿ ਬੀਜ ਵੀ ਉੱਥੋਂ ਜਿਹੜੇ ਯੂਨੀਵਰਸਿਟੀ ਵੱਲੋਂ ਮਿਲਦੇ ਆ, ਉਹ ਮਿਲਦੇ ਆ ਜ਼ਰੂਰ ਆ, ਪਰ ਆਪਾਂ ਨਾ ਇੱਕ ਬਹੁਤ ਵੱਡਾ ਆਪਣੇ ਵਹਿਮ ਭਰਮ ਪਾਇਆ ਜਾ ਰਿਹਾ। ਜਿਵੇਂ ਪਿਛਲੀ ਵਾਰੀ ਜ਼ਿਮੀਂਦਾਰ ਭਰਾਵਾਂ ਨੇ ਲਾਈਨਾਂ 'ਚ ਲੱਗ ਲੱਗ ਕੇ ਅੱਠ ਸੌ ਤੇ ਛੱਬੀ ਕਣਕ ਦਾ ਬੀਜ ਖਰੀਦਿਆ ਸੀ, ਤੇ ਇਸ ਵਾਰ ਕਿਸੇ ਵੀਰ ਨੇ ਪੋਸਟ ਪਾਈ ਕਿ ਅੱਠ ਸੌ ਛੱਬੀ ਦਾ ਝਾੜ ਕਿਵੇਂ ਰਿਹਾ, ਕਿਸੇ ਨੇ ਤੀਹ ਪਲੱਸ, ਕਿਸੇ ਨੇ ਕਿੰਨਾ। ਵੀਰੇ, ਇੰਨਾ ਝਾੜ ਨਹੀਂ ਸੀ ਹੈਗਾ, ਆਪਾਂ ਵੀ ਬੀਜੀ ਸੀ। ਐਵੇਂ ਕਿਸਾਨਾਂ ਨੂੰ ਝੂਠਾ ਗੁੰਮਰਾਹ ਨਾ ਕਰਿਆ ਕਰੋ। ਤੇ ਦੂਜੇ ਨੰਬਰ ਤੇ ਜੇ ਆਪਾਂ ਕਿਸਾਨ ਮੇਲਿਆਂ ਦੀ ਗੱਲ ਕਰੀਏ ਤੇ ਜਿਹੜਾ ਸਤੰਬਰ ਮਹੀਨਾ ਆਉਣ ਜਾ ਰਿਹਾ, ਇਸ ਦੇ ਸ਼ੁਰੂਆਤ ਦੇ ਵਿੱਚ ਜਿਹੜਾ ਦੋ ਤੇ ਤਿੰਨ ਸਤੰਬਰ ਦਾ ਜਿਹੜਾ ਮੇਲਾ, ਉਹ ਰਾਜਪੁਰਾ ਅਨਾਜ ਮੰਡੀ ਦੇ ਵਿੱਚ ਕਹਿੰਦੇ ਬਹੁਤ ਵੱਡਾ ਮੇਲਾ ਕਰਾਇਆ ਜਾਏਗਾ, ਜਿਹਦੇ ਵਿੱਚ ਕਿਸਾਨਾਂ ਨੂੰ ਵੇਖਣ ਵਾਸਤੇ ਖੇਤੀਬਾੜੀ ਦੇ ਸੰਦ ਅਤੇ ਬੀਜ ਵੀ ਮਿਲੇਗਾ। ਉਸ ਤੋਂ ਅਗਲਾ ਮੇਲਾ ਸੱਤ ਤੇ ਅੱਠ ਸਤੰਬਰ ਦਾ ਮਲੋਟ ਵਿਖੇ ਕਰਾਇਆ ਜਾਏਗਾ, ਜਿੱਥੇ ਇਹ ਕਲਾਕਾਰ ਵੀ ਪਹੁੰਚ ਰਹੇ ਨੇ ਤੇ ਖੇਤੀਬਾੜੀ ਦੇ ਸੰਦ ਵੇਖਣ ਯੋਗ ਜਿਹੜੇ ਉੱਥੋਂ ਦੇ ਲੋਕ ਆ, ਉਹਨਾਂ ਨੂੰ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਉਹ ਹੁੰਮ ਹੁਮਾ ਕੇ ਮਲੋਟ ਮੇਲੇ ਦੇ ਵਿੱਚ ਸੱਤ ਤੇ ਅੱਠ ਸਤੰਬਰ ਨੂੰ ਜ਼ਰੂਰ ਪਹੁੰਚਣ। ਤੇ ਚੌਦਾਂ ਤੇ ਪੰਦਰਾਂ ਸਤੰਬਰ ਦਾ ਮੇਲਾ ਜਿਹੜਾ ਪੀ ਏ you Ludhiana university ਵਿੱਚ ਕਰਵਾਇਆ ਜਾਂਦਾ, ਕਿਉਂਕਿ ਸਾਲ ਦੇ ਵਿੱਚ ਦੋ ਮੇਲੇ ਹੁੰਦੇ ਆ, ਇੱਕ ਹਾੜੀ ਦਾ ਤੇ ਇੱਕ ਸਾਉਣੀ ਦਾ। ਜਿਹੜਾ ਮੇਲਾ ਪੀ ਏ you Ludhiana university ਦੇ ਵਿੱਚ ਆ, ਉਹ ਚੌਦਾਂ ਤੇ ਪੰਦਰਾਂ ਸਤੰਬਰ ਨੂੰ ਕਰਵਾਇਆ ਜਾ ਰਿਹਾ। ਡੇਟਾਂ ਨੋਟ ਕਰ ਲਿਆ ਜੇ, ਜ਼ਰੂਰ ਪਹੁੰਚਿਆ ਜੇ ਸਾਰੇ ਕਿਸਾਨ ਭਰਾ ਲੁਧਿਆਣੇ ਯੂਨੀਵਰਸਿਟੀ ਮੇਲੇ ਦੇ ਵਿੱਚ, ਤੇ ਨਵੀਆਂ ਨਵੀਆਂ ਤਕਨੀਕਾਂ, ਨਵੇਂ ਨਵੇਂ ਸੰਦ ਵੇਖਣ ਨੂੰ ਮਿਲਣਗੇ। ਤੇ ਜਿਹੜੇ ਆਪਾਂ ਕਣਕ ਦੇ ਬੀਜ ਜਾਂ ਹੋਰ ਬੀਜ ਸਬਜ਼ੀਆਂ ਵਗੈਰਾ ਦੇ ਖਰੀਦਣੇ ਨੇ, ਉੱਥੇ ਮਿਲਣਗੇ ਆਪਾਂ ਨੂੰ। ਤੇ ਡੇਟਾਂ ਨੋਟ ਕਰ ਲਓ ਤੇ ਹੁੰਮ ਹੁਮਾ ਕੇ ਮੇਲਿਆਂ ਦੇ ਵਿੱਚ ਪਹੁੰਚੋ ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਕਿਸਾਨ ਤੱਕ ਪੁੱਜਦੀ ਹੋ ਜੇ।